ਇਹ ਸਾਰੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਿਆ?
ਕਿ ਇੱਕ ਪੋਲੀਟੀਕਲ ਡਰਾਮਾ ਖੇਡਿਆ ਜਾ ਰਿਹਾ ਸਿਰਫ ਤੇ ਸਿਰਫ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨ ਲਈ, ਕਿਉਂਕਿ bikram majithia ਸਰਕਾਰ ਤੇ ਹਮਲਾਵਰ ਨੇ, ਸਰਕਾਰ ਦੀ ਨੀਤੀਆਂ ਦਾ ਵਿਰੋਧ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਚਾਲੀ ਪੰਜਾਹ ਬੰਦੇ ਬਿਨਾਂ ਵਰਦੀ ਤੋਂ ਉਹਨਾਂ ਦੇ ਘਰੇ ਦਾਖਲ ਹੁੰਦੇ ਨੇ, ਉੱਥੋਂ ਉਹਨਾਂ ਦੀ ਅਰੈਸਟ ਕੀਤੀ ਜਾਂਦੀ ਹੈ। ਸੋ ਇੱਕ ਲੇਡੀ ਦੇ ਘਰੇ, ਇੱਕ ਉਹਦੇ ਬੈੱਡਰੂਮ ਤੱਕ ਤੁਸੀਂ ਸਰਚ ਕਰ ਲਈਏ, ਕਿਹੜੀ ਸਰਕਾਰ ਹੈ, ਕਿਹੜੀ ਤੁਸੀਂ ਆਮ ਆਦਮੀ ਪਾਰਟੀ ਕਿਹੜੇ ਕਾਨੂੰਨ ਤਹਿਤ ਕਰ ਰਹੀ ਹੈ? ਛੋਟੇ ਛੋਟੇ ਬੱਚਿਆਂ ਦੇ ਬਸਤੇ ਫਰੋਲੇ ਤੁਸੀਂ, ਕਬਰਡਸ ਖੋਲੀਆਂ ਇੱਕ ਲੇਡੀ ਦੇ ਪ੍ਰਾਈਵੇਟ, ਤੁਸੀਂ ਜੋ ਉਹਨਾਂ ਦਾ ਕੋਈ ਉੱਥੇ ਸਮਾਨ ਸੀ ਉਹ ਤੁਸੀਂ ਚੱਕ ਕੇ ਸਾਰਾ ਖੰਡਾਇਆ। ਇਹ ਰਾਜਨੀਤੀ ਹੈ? ਇੰਨਾ ਡਰ ਗਈ ਆਮ ਆਦਮੀ ਪਾਰਟੀ ਦੀ ਸਰਕਾਰ?
ਇਹ ਕਿ ਬੀਤੀ ਰਾਤ ਹੀ ਐਫ ਆਈ ਆਰ ਤਾਂ ਦਰਜ ਹੋ ਗਈ, ਉਸ ਆਧਾਰ ਤੇ ਇਹ ਜਿਹੜਾ ਸਾਰੀ ਕਾਰਵਾਈ ਹੋਈ।
ਅਰਵਿੰਦ ਕੇਜਰੀਵਾਲ ਜੀ ਤਾਂ ਇਹ ਜਿਹੜਾ ਡਰੱਗ ਦਾ ਕੇਸ ਹੈ, ਇਹ ਚ ਕੋਰਟ ਦੇ ਵਿੱਚ ਲਿਖਤੀ ਮਾਫੀ ਮੰਗ ਕੇ ਭੱਜੇ ਨੇ। ਸੁਪਰੀਮ ਕੋਰਟ ਤੱਕ ਸਰਕਾਰ ਕੇਸ ਹਾਰ ਚੁੱਕੀ ਹੈ, ਸੁਪਰੀਮ ਕੋਰਟ ਤੱਕ ਲੱਭਿਆ ਨਹੀਂ, ਮਤਲਬ ਡਰੱਗ ਦੇ ਮੁਕੱਦਮੇ 'ਚ ਕੁਝ ਨਹੀਂ ਲੱਭਿਆ। ਹੁਣ ਕਹਿੰਦੇ ਜੀ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਅਸੀਂ ਕੇਸ ਬਣਾਉਣ ਲੱਗੇ ਹਾਂ।
ਕਹਿ ਗਏ, ਕਹਿੰਦੇ ਪੁਰਾਣੀਆਂ ਸਰਕਾਰਾਂ ਸਾਬਕਾ ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ਾ ਤਸਕਰ ਘੁੰਮਦੇ ਹੁੰਦੇ ਸੀ।
ਤੇ ਫਿਰ ਉਦੋਂ ਤੇ ਕੀ ਕਰ ਰਹੇ ਸੀ? ਤਿੰਨ ਸਾਲਾਂ ਤੋਂ ਸੁਪਰੀਮ ਕੋਰਟ ਤੱਕ ਤਾਂ ਜਾ ਆਏ, ਚਲਾਨ ਤਾਂ ਪੇਸ਼ ਕਰ ਨਹੀਂ ਸਕੇ। ਅੱਜ ਤੱਕ ਉਸ ਕੇਸ 'ਚ ਚਲਾਨ ਤਾਂ ਪੇਸ਼ ਹੋਇਆ ਨਹੀਂ। ਹੁਣ ਤੁਸੀਂ ਨਵਾਂ ਪਰਚਾ ਦਰਜ ਕਰਕੇ ਤੁਸੀਂ ਇਹ ਗੱਲ ਸੋਚਦੇ ਹੋ ਕਿ ਹੁਣ ਅਸੀਂ ਵੱਖਰੇ ਪਰਚੇ 'ਚ ਅਰੈਸਟ ਪਾ ਕੇ ਸਿਰਫ ਆਪਣੀ ਪੋਲੀਟੀਕਲ ਈਗੋ ਸੈਟੀਸਫਾਈ ਕਰਨੀ ਹੈ। shiromani akali dal ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਨਾ ਝੂਠੇ ਪਰਚਿਆਂ ਤੋਂ ਪਹਿਲਾਂ ਡਰਿਆ ਸੀ, ਨਾ ਹੁਣ ਡਰਦੇ।
bikram singh majithia ਦੇ Chandigarh ਤੇ ਅੰਮ੍ਰਿਤਸਰ ਦੀ ਰਿਹਾਇਸ਼ ਤੇ ਰੇਡ ਹੁੰਦੀ ਹੈ, ਫਿਰ ਹਿਰਾਸਤ 'ਚ ਲਿਆ ਜਾਂਦਾ। Arshdeep Singh Kaler ਜੀ ਸਾਡੇ ਨਾਲ ਨੇ। ਕਲੇਰ ਸਾਹਿਬ, ਤੁਸੀਂ ਸਵੇਰ ਤੋਂ ਇੱਥੇ ਹੀ ਹੋ ਔਰ ਵਿਜੀਲੈਂਸ ਦੇ ਅਧਿਕਾਰੀਆਂ ਨੇ ਜਿਸ ਢੰਗ ਨਾਲ ਛਾਪੇਮਾਰੀ ਕੀਤੀ ਹੈ ਔਰ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਮੰਤਰੀਆਂ ਵੱਲੋਂ ਪ੍ਰੈਸ ਕਾਨਫਰੰਸ ਨਾਲ ਬਕਾਇਦਾ ਕਿ bikram singh majithia ਕੋਲੋਂ ਜਾਂ ਉਹਨਾਂ ਦੇ ਘਰ ਤੋਂ ਕੀ ਕੁਛ ਅਸੀਂ ਬਰਾਮਦ ਕਰ ਰਹੇ ਹਾਂ, ਇਹ ਸਾਰੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਿਆ?
ਦੇਖੋ, ਸਵੇਰ ਤੋਂ ਇੱਕ ਚੀਜ਼ ਤਾਂ ਬੜੇ ਸਪਸ਼ਟ ਤੌਰ ਤੇ ਸਾਨੂੰ ਵੀ ਤੇ ਮੀਡੀਆ ਨੂੰ ਵੀ ਸਮਝ ਆ ਰਹੀ ਹੈ ਕਿ ਇੱਕ ਪੋਲੀਟੀਕਲ ਡਰਾਮਾ ਖੇਡਿਆ ਜਾ ਰਿਹਾ ਸਿਰਫ ਤੇ ਸਿਰਫ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨ ਲਈ, ਕਿਉਂਕਿ bikram majithia ਸਰਕਾਰ ਤੇ ਹਮਲਾਵਰ ਨੇ, ਸਰਕਾਰ ਦੀ ਨੀਤੀਆਂ ਦਾ ਵਿਰੋਧ ਕਰਦੇ ਨੇ। ਉਸ ਦੇ ਤਹਿਤ ਹੀ ਇਹ ਜਿਹੜੀ ਸਾਰੀ ਕਾਰਵਾਈ ਹੈ ਇਹਨੂੰ ਅੰਜਾਮ ਦਿੱਤਾ ਜਾ ਰਿਹਾ। ਤੇ ਤੁਸੀਂ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਚਾਲੀ ਪੰਜਾਹ ਬੰਦੇ ਬਿਨਾਂ ਵਰਦੀ ਤੋਂ ਉਹਨਾਂ ਦੇ ਘਰੇ ਦਾਖਲ ਹੁੰਦੇ ਨੇ, ਉੱਥੋਂ ਉਹਨਾਂ ਦੀ ਅਰੈਸਟ ਕੀਤੀ ਜਾਂਦੀ ਹੈ। ਤੇ ਆਹ ਉਰੇ Chandigarh ਦਾ ਰੈਜ਼ੀਡੈਂਸ ਹੈ, ਇਹ ਹੁਣ ਇੱਕ ਐਮਐਲਏ ganieve kaur majithia ਜੀ ਦਾ ਘਰ ਹੈ, ਇਹ ਇੱਕ ਸਰਕਾਰੀ ਰੈਜ਼ੀਡੈਂਸ ਹੈ। ਉਰੇ ਬਿਨਾਂ ਸਰਚ ਵਾਰੰਟ ਤੋਂ ਪੁਲਿਸ ਨੇ ਆ ਕੇ ਰੇਡ ਕੀਤੀ ਹੈ। Chandigarh ਪੁਲਿਸ ਕੋਲੇ ਸਰਚ ਵਾਰੰਟ ਦੀ ਕੋਈ ਕਾਪੀ ਨਹੀਂ। ਅਸੀਂ ਜਿਹੜੇ ਰੋਪੜ ਦੇ ਐਸਐਸਪੀ ਉਹਨਾਂ ਤੋਂ ਸਰਚ ਵਾਰੰਟ ਦੀ ਕਾਪੀ ਮੰਗੀ, ਕੋਈ ਸਰਚ ਵਾਰੰਟ ਨਹੀਂ। ਸੋ ਇੱਕ ਲੇਡੀ ਦੇ ਘਰੇ, ਇੱਕ ਉਹਦੇ ਬੈੱਡਰੂਮ ਤੱਕ ਤੁਸੀਂ ਸਰਚ ਕਰ ਲਈਏ, ਕਿਹੜੀ ਸਰਕਾਰ ਹੈ, ਕਿਹੜੀ ਤੁਸੀਂ ਆਮ ਆਦਮੀ ਪਾਰਟੀ ਕਿਹੜੇ ਕਾਨੂੰਨ ਤਹਿਤ ਕਰ ਰਹੀ ਹੈ? ਛੋਟੇ ਛੋਟੇ ਬੱਚਿਆਂ ਦੇ ਬਸਤੇ ਫਰੋਲੇ ਤੁਸੀਂ, ਕਬਰਡਸ ਖੋਲੀਆਂ ਇੱਕ ਲੇਡੀ ਦੇ ਪ੍ਰਾਈਵੇਟ, ਤੁਸੀਂ ਜੋ ਉਹਨਾਂ ਦਾ ਕੋਈ ਉੱਥੇ ਸਮਾਨ ਸੀ ਉਹ ਤੁਸੀਂ ਚੱਕ ਕੇ ਸਾਰਾ ਖੰਡਾਇਆ। ਇਹ ਰਾਜਨੀਤੀ ਹੈ? ਇੰਨਾ ਡਰ ਗਈ ਆਮ ਆਦਮੀ ਪਾਰਟੀ ਦੀ ਸਰਕਾਰ?
ਔਰ ਜਾਣਕਾਰੀ ਤੇ ਇਹ ਵੀ ਹੈ ਕਿ ਬੀਤੀ ਰਾਤ ਹੀ ਐਫ ਆਈ ਆਰ ਤਾਂ ਦਰਜ ਹੋ ਗਈ, ਉਸ ਆਧਾਰ ਤੇ ਇਹ ਜਿਹੜਾ ਸਾਰੀ ਕਾਰਵਾਈ ਹੋਈ ਹੈ।
ਦੇਖੋ, ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਦੇ ਤਾਂ ਕੁਲਦੀਪ ਧਾਲੀਵਾਲ ਆ ਜਾਂਦੇ ਨੇ, ਐਨ ਆਰ ਆਈ ਅਫੇਅਰਸ ਦੇ ਮੰਤਰੀ ਨੇ, ਉਹ ਦੱਸ ਰਹੇ ਨੇ ਕਿ ਜੀ ਰੇਡ ਦੇ ਵਿੱਚ ਕੀ ਮਿਲਿਆ, ਰੇਡ 'ਚੋਂ ਅਸੀਂ ਕੀ ਬਰਾਮਦ ਕਰ ਰਹੇ ਹਾਂ, ਗੱਲਾਂ ਉਹ ਆਹ ਕੁਝ ਕਰ ਰਹੇ ਨੇ।
ਸੋ ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਰਕਾਰ ਨੂੰ, ਅਰਵਿੰਦ ਕੇਜਰੀਵਾਲ ਅੱਜ ਬਹੁਤ ਵੱਡੀਆਂ ਗੱਲਾਂ ਕਰ ਰਹੇ ਸੀ। ਅਰਵਿੰਦ ਕੇਜਰੀਵਾਲ ਜੀ ਤਾਂ ਇਹ ਜਿਹੜਾ ਡਰੱਗ ਦਾ ਕੇਸ ਹੈ, ਇਹ 'ਚ ਕੋਰਟ ਦੇ ਵਿੱਚ ਲਿਖਤੀ ਮਾਫੀ ਮੰਗ ਕੇ ਭੱਜੇ ਨੇ। ਸੁਪਰੀਮ ਕੋਰਟ ਤੱਕ ਸਰਕਾਰ ਕੇਸ ਹਾਰ ਚੁੱਕੀ ਹੈ, ਸੁਪਰੀਮ ਕੋਰਟ ਤੱਕ ਲੱਭਿਆ ਨਹੀਂ, ਮਤਲਬ ਡਰੱਗ ਦੇ ਮੁਕੱਦਮੇ 'ਚ ਕੁਝ ਨਹੀਂ ਲੱਭਿਆ। ਹੁਣ ਕਹਿੰਦੇ ਜੀ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਅਸੀਂ ਕੇਸ ਬਣਾਉਣ ਲੱਗੇ ਹਾਂ। ਮਤਲਬ ਹੁਣ ਉਹ ਜਿਹੜੀ ਐਸਆਈਟੀ ਆ, ਉਹਦੀ ਕਿਸੇ ਰਿਪੋਰਟ ਦੇ ਆਧਾਰ ਤੇ ਇੱਕ ਨਵਾਂ ਪਰਚਾ ਦਰਜ ਕਰਕੇ ਸਿਰਫ ਤੇ ਸਿਰਫ ਅੰਦਰ ਦਰਜ ਕਰਨ ਲਈ।
ਬਿਨਾਂ ਨਾਮ ਲਏ ਵੀ ਇਹ ਵੀ ਕਹਿ ਗਏ, ਕਹਿੰਦੇ ਪੁਰਾਣੀਆਂ ਸਰਕਾਰਾਂ ਸਾਬਕਾ ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ਾ ਤਸਕਰ ਘੁੰਮਦੇ ਹੁੰਦੇ ਸੀ।
ਤੇ ਫਿਰ ਉਦੋਂ ਤੇ ਕੀ ਕਰ ਰਹੇ ਸੀ? ਤਿੰਨ ਸਾਲਾਂ ਤੋਂ ਸੁਪਰੀਮ ਕੋਰਟ ਤੱਕ ਤਾਂ ਜਾ ਆਏ, ਚਲਾਨ ਤਾਂ ਪੇਸ਼ ਕਰ ਨਹੀਂ ਸਕੇ, ਅੱਜ ਤੱਕ ਉਸ ਕੇਸ 'ਚ ਚਲਾਨ ਤਾਂ ਪੇਸ਼ ਹੋਇਆ ਨਹੀਂ। ਹੁਣ ਤੁਸੀਂ ਨਵਾਂ ਪਰਚਾ ਦਰਜ ਕਰਕੇ ਤੁਸੀਂ ਇਹ ਗੱਲ ਸੋਚਦੇ ਹੋ ਕਿ ਹੁਣ ਅਸੀਂ ਵੱਖਰੇ ਪਰਚੇ 'ਚ ਅਰੈਸਟ ਪਾ ਕੇ ਸਿਰਫ ਆਪਣੀ ਪੋਲੀਟੀਕਲ ਈਗੋ ਸੈਟੀਸਫਾਈ ਕਰਨੀ ਹੈ। shiromani akali dal ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਨਾ ਝੂਠੇ ਪਰਚਿਆਂ ਤੋਂ ਪਹਿਲਾਂ ਡਰਿਆ ਸੀ, ਨਾ ਹੁਣ ਡਰਦੇ।
ਆਮ ਆਦਮੀ ਪਾਰਟੀ ਦੀ ਜਿੱਥੇ ਬਾਕੀ ਮੰਤਰੀਆਂ ਦੀ ਗੱਲ ਹੈ, ਕੁੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਵੀ ਆਈ ਹੈ, ਕਹਿੰਦੇ ਕਿ ਪਹਿਲਾਂ ਨਹੀਂ ਕੁਝ ਨਿਕਲਿਆ, ਹੁਣ ਪਹਿਲਾਂ ਜਦੋਂ ਅਰੈਸਟ ਕੀਤਾ ਸੀ ਉਦੋਂ ਕਿਉਂ ਨਾ ਪੁੱਛਗਿੱਛ ਕੀਤੀ ਗਈ?
ਦੇਖੋ, ਸਾਰਿਆਂ ਦੇ ਸਾਹਮਣੇ ਹੈ ਕਿ ਡਰੱਗ ਕੇਸ ਦੇ ਵਿੱਚ ਸਰਕਾਰ ਮੂਧੇ ਮੂੰਹ ਡਿੱਗੀ ਹੈ, ਹਾਈ ਕੋਰਟ ਦੇ ਵਿੱਚ ਵੀ ਝਾੜ ਪਈ ਹੈ, ਪੋਲੀਟੀਕਲ ਵੈਂਡੇਟਾ ਹਾਈ ਕੋਰਟ ਨੇ ਏਡੀ ਵੱਡੇ ਟਿੱਪਣੀ ਕੀਤੀ ਹੈ, ਸੁਪਰੀਮ ਕੋਰਟ ਦੇ ਵਿੱਚ ਇਹ ਸਰਕਾਰ ਦਾ ਕੇਸ ਖਾਰਜ ਹੋ ਗਿਆ। ਸੋ ਹੁਣ ਇੱਕ ਵੱਖਰਾ ਪਰਚਾ ਦਰਜ ਕਰਕੇ ਹੁਣ ਕਹਿੰਦੇ ਜੀ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ, ਜਿਹਦੀ ਰਿਕੁਆਇਰਮੈਂਟ ਹੈ ਕਿ ਤੁਸੀਂ ਪਹਿਲਾਂ ਨੋਟਿਸ ਦੇਣਾ, ਨੋਟਿਸ ਦੇ ਕੇ ਜਵਾਬ ਲੈਣਾ, ਤੁਸੀਂ ਸਾਰੇ ਕਾਨੂੰਨ ਛਿੱਕੇ ਤੇ ਟੰਗ ਕੇ, ਕਿਉਂਕਿ ਅਸੀਂ ਸਿਰਫ ਚੱਕ ਕੇ ਅੰਦਰ ਦੇਣਾ, ਅਸੀਂ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨੀ ਹੈ। ਇਸ ਤਰੀਕੇ shiromani akali dal ਦੀ ਆਵਾਜ਼ ਬੰਦ ਹੋਣੀ ਨਹੀਂ।
ਪਹਿਲਾਂ ਵੀ ਕਈ ਕਾਰਵਾਈਆਂ ਹੋਈਆਂ, ਇਸ ਵਾਰੀ ਦੀ ਕਾਰਵਾਈ ਕਿਹਦੇ ਚੋਂ ਨਿਕਲਦੀ ਹੈ, ਨਜ਼ਰ ਆਉਂਦੀ ਹੈ?
ਦੇਖੋ, ਜਿੰਨੀਆਂ ਮਰਜ਼ੀ ਕਾਰਵਾਈਆਂ ਕਰਦੇ ਰਹਿਣ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਡਰਾਉਣ ਦੀ ਕਵਾਇਦ ਹੈ ਜਿਹੜਾ ਕਿ ਇਹਨਾਂ ਤੋਂ ਹੋਣੀ।
ਜੀ। ਤਾਂ Arshdeep Singh Kaler ਹੋਰਾਂ ਨੇ bikram singh majithia ਦੀ ਖਾਸ ਕਰਕੇ ਜਿਹੜੇ ਉਹਨਾਂ ਦੇ ਧਰਮ ਪਤਨੀ ਸਰਕਾਰੀ ਰਿਹਾਇਸ਼ ਮਿਲੀ ਹੋਈ ਹੈ ਬਤੌਰ ਵਿਧਾਇਕ, ਉੱਥੇ ਵੀ ਰੇਡ ਹੁੰਦੀ ਹੈ। Chandigarh ਪੁਲਿਸ ਨੇ ਇਹਨਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਕਹਿਣਾ ਹੈ ਕਿ ਰੋਕਿਆ ਨਹੀਂ ਗਿਆ, ਅਰੈਸਟ ਵਾਰੰਟ ਤੱਕ ਨਹੀਂ ਸੀ, ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਦਸਤਾਵੇਜ਼ ਨਹੀਂ ਦਿਖਾਇਆ ਗਿਆ, ਪਰ ਰੇਡ ਜਾਰੀ ਹੈ ਅਜੇ ਵੀ। ਦੋਵਾਂ ਥਾਵਾਂ ਦੇ ਉੱਤੇ, ਚਾਹੇ ਅੰਮ੍ਰਿਤਸਰ ਹੋਵੇ ਜਾਂ Chandigarh, ਇਹ ਰੇਡ ਕੀਤੀ ਗਈ ਹੈ ਔਰ ਇਸ ਰੇਡ ਦੇ ਵਿੱਚੋਂ ਕੀ ਨਿਕਲਦਾ ਹੈ, ਖਾਸ ਕਰਕੇ ਅੰਮ੍ਰਿਤਸਰ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਉਸ ਦੇ ਵਿੱਚ ਖੁਦ ਆਮ ਆਦਮੀ ਪਾਰਟੀ ਦੇ ਮੰਤਰੀ ਜਾਣਕਾਰੀਆਂ ਸਾਂਝੀਆਂ ਕਰ ਰਹੇ ਨੇ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਉਨੱਤੀ ਮੋਬਾਈਲ ਫੋਨ, ਲੈਪਟਾਪ ਤੱਕ ਜ਼ਬਤ ਕੀਤੇ ਗਏ ਨੇ ਔਰ ਕੇਜਰੀਵਾਲ ਦਾ ਇਸ ਦੌਰਾਨ ਬਿਆਨ ਆਉਣਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ, ਚਾਹੇ ਵੱਡਾ ਹੋਵੇ, ਜਿੰਨਾ ਵੀ ਮਰਜ਼ੀ ਰਸੂਖ ਰੱਖਦਾ ਹੋਵੇ, ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ Arshdeep Singh Kaler ਹੋਰਾਂ ਨੇ ਵੀ ਗੱਲ ਕੀਤੀ ਹੈ ਕਿ ਪਹਿਲਾਂ ਫਿਰ ਮਾਫੀ ਕਿਉਂ ਮੰਗੀ ਤੇ ਹੁਣ ਸਰਕਾਰ ਤੇ ਸਾਰਾ ਤੰਤਰ ਇਹਨਾਂ ਕੋਲ ਹੈ ਤੇ ਕੀ ਕੀ ਹੁਣ ਕਾਰਵਾਈ ਤਾਂ ਕੀਤੀ ਜਾ ਰਹੀ ਹੈ। ਇਹ ਸਾਰੀ ਕਾਰਵਾਈ ਦੇ ਦੌਰਾਨ bikram singh majithia ਤੇ ਉਹਨਾਂ ਦੀ ਪਤਨੀ ਜਿਹੜੇ ਵਿਧਾਇਕ ਨੇ ganieve kaur majithia ਨੇ, ਉਹਨਾਂ ਨੇ ਵੀ ਆਖਿਆ ਕਿ ਇਹ ਸਰਾਸਰ ਧੱਕਾ ਹੈ, ਧੱਕਾ ਮਾਰ ਕੇ ਅੰਦਰ ਆਇਆ ਗਿਆ ਔਰ ਜਿੱਥੇ ਪ੍ਰਾਈਵੇਟ ਥਾਵਾਂ ਸੀ, ਬੈੱਡਰੂਮ ਸੀ, ਸਕੂਲ ਦੇ ਬੱਚਿਆਂ ਦੇ ਬੈਗ ਹੋਣ ਜਾਂ ਫਿਰ ਅਲਮੀਰਾ ਹੋਣ ਜਾਂ ਪ੍ਰਾਈਵੇਟ ਕੱਪੜੇ ਰੱਖਣ ਦੀ ਥਾਂ ਹੋਵੇ, ਉੱਥੇ ਤੱਕ ਆ ਜਿਹੜੇ ਰੇਡ ਕੀਤੀ ਗਈ ਹੈ ਬਿਨਾਂ ਗੱਲ ਤੋਂ ਔਰ ਬਿਨਾਂ ਕੋਈ ਦਸਤਾਵੇਜ਼ ਦਿਖਾਏ।
ਇਹ ਮੁੱਖ ਮੰਤਰੀ ਭਗਵੰਤ ਮਾਨ, ਆਪਾਂ ਇੰਨਾ ਡਰ ਗਏ, ਪਰ ਅਰਵਿੰਦ ਕੇਜਰੀਵਾਲ ਸਾਹਿਬ ਬੜੇ ਵੱਡੇ ਤਮਗਜੇ ਮਾਰਦੇ ਨੇ, ਆਖੇ ਜੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਕਾਰਵਾਈ ਕੀਤੀ ਹੈ।
ਔਰ ਜਾਣਕਾਰੀ ਮਿਲ ਰਹੀ ਹੈ ਕਿ ਐਫ I R ਪਹਿਲਾਂ ਤੋਂ ਦਰਜ ਹੋ ਗਈ ਸੀ, ਹੁਣ bikram singh ਮਜੀਠੀਆ ਨੂੰ ਮੋਹਾਲੀ ਹੈੱਡਕੁਆਟਰ vigilance ਦੇ ਲਿਆਂਦਾ ਜਾ ਰਿਹਾ ਹੈ।
ਤੇ ਅਰਵਿੰਦ Kejriwal ਸਾਹਿਬ ਨੂੰ ਮੈਂ ਯਾਦ ਕਰਾ ਦਿਆਂ ਕਿ ਆਪਾਂ ਤਾਂ court ਦੇ ਵਿੱਚ ਲਿਖਤੀ ਮਾਫੀ ਮੰਗ ਕੇ ਭੱਜੇ ਸੀ, ਤੇ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਕਿਹੜੀ ਕਾਰਵਾਈ ਕੀਤੀ?
ਦੇਖਦੇ ਹਾਂ ਕਿ ਉਹਨਾਂ ਤੋਂ ਕਿੰਨੀ ਦੇਰ ਪੁੱਛਗਿੱਛ ਹੁੰਦੀ ਹੈ ਔਰ ਕੀ ਉਹਨਾਂ ਨੂੰ ਇਹ ਡਿਟੇਨ ਜਿਹੜਾ ਕੀਤਾ ਗਿਆ, ਹਿਰਾਸਤ 'ਚ ਲਿਆ ਗਿਆ, ਇਸ ਨੂੰ ਗ੍ਰਿਫਤਾਰੀ ਵਿੱਚ ਬਦਲ ਦਿੱਤਾ ਜਾਏਗਾ।
ਪਰਚਾ ਤਾਂ ਆਪਾਂ ਦਿੱਤਾ ਡਿਸਪ੍ਰੋਪੋਰਸ਼ਨੇਟ ਦਾ, ਆਮਦਨ ਤੋਂ ਬਾਅਦ ਜਾਇਦਾਦ ਦਾ। ਗੱਲ ਆਪਾਂ ਕਰ ਰਹੇ ਹਾਂ ਜੀ ਯੁੱਧ ਨਸ਼ਿਆਂ ਵਿਰੁੱਧ ਦੀ। ਸੋ ਝੂਠੀ ਸਰਕਾਰ ਹੈ, ਸਿਰਫ ਤੇ ਸਿਰਫ ਸਿਆਸੀ ਬਦਲਾਖੋਰੀ ਤਹਿਤ
ਇਹ ਥੋੜੇ ਸਮੇਂ ਦੇ ਵਿੱਚ ਸ਼ਬਦ ਜਿਹੜੇ ਆ ਕਲੀਅਰ ਹੋ ਜਾਵੇਗੀ ਸਥਿਤੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ shiromani akali dal ਦੀ ਲੀਡਰਸ਼ਿਪ ਦਾ ਦੋਸ਼ ਹੈ ਕਿ ਬਦਲਾਖੋਰੀ ਦੀ ਰਾਜਨੀਤੀ ਹੈ।
ਮੈਂ ਬਹੁਤ ਸਪਸ਼ਟ ਤੌਰ ਤੇ ਸਰਕਾਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ shiromani akali ਦਲ ਦਾ ਮੰਤਵ ਨਹੀਂ ਤੋੜ ਸਕਦੇ, ਐਸੇ ਪਰਚੇ ਬਿਕਰਮ ਮਜੀਠੀਆ ਦਾ ਮੰਤਵ ਨਹੀਂ ਤੋੜ ਸਕਦੇ।
ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਅਪਡੇਟ ਆਉਂਦਾ ਹੈ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.
Shiromani.